ਬੀਤੇ ਦਿਨ ਪਿੰਡ ਸੇਲਕੀਆਣਾ ਵਿਖੇ ਕੋਜਨਪਛਾਤਿਆ ਵੱਲੋਂ ਦੋ ਨੌਜਵਾਨਾਂ ਨੂੰ ਸ਼ਰਿਆਮ ਹੀ ਤੇਜ਼ਦਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ ਇਸ ਹਮਲੇ ਵਿੱਚ ਗੁਰਦੀਪ ਪੁੱਤਰ ਸੋਨ ਲਾਲ ਅਤੇ ਜੱਗੀ ਪੁੱਤਰ ਹੰਸਰਾ ਜ਼ਖਮੀ ਹੋਏ ਸਨ ਜਿਸ ਦੇ ਰੋਸ ਵਿੱਚ ਪਿੰਡ ਵਾਸੀਆਂ ਨੇ ਰੋਡ ਜਾਮ ਕਰਕੇ ਧਰਨਾ ਵੀ ਲਗਾਇਆ ਸੀ ਜਿਸ ਤੋਂ ਬਾਅਦ ਥਾਣਾ ਫਲੋਰ ਦੀ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਇਸ ਘਟਨਾ ਨੂੰ ਪੁਰਾਣੀ ਰੰਜਿਸ਼ ਤੇ ਚੱਲਦਿਆਂ 5 ਵਿਅਕਤੀਆਂ ਨੇ ਅੰਜਾਮ ਦਿੱਤਾ ਸੀ ਜਿਨ੍ਹਾਂ ਵਿੱਚ ਪੁਲਿਸ ਨੇ 3 ਵਿਅਕਤੀਆਂ ਨੂੰ ਕਾਬੂ ਕਰ ਲਿਆ ਹੈ ਜਿਨ੍ਹਾਂ ਦੀ ਪਛਾਣ ਕਰਨ ਕੁਮਾਰ ਪੁੱਤਰ ਬਲੇਹਾਰ ਵਿਸ਼ਾਲ ਪੁੱਤਰ ਪੱਪੂ ਵਾਸੀ ਇੰਦਰਾ ਕਲੋਨੀ ਅਤੇ ਸਾਹਿਲ ਪੁੱਤਰ ਬੂਟਾ ਵਜੋਂ ਹੋਈ ਹੈ ਜਦਕਿ ਵਿਜੇ ਕੁਮਾਰ ਅਤੇ ਸੁਖਵਿੰਦਰ ਦੀ ਭਾਲ ਜਾਰੀ ਹੈ। ਆਮ ਮਿਤੀ 16 ਅਕਤੂਬਰ 24 ਨੂੰ ਪਿੰਡ ਸੇਲਕੀਆਂ ਨਾਲ ਵਿੱਚ ਜੋ ਪੰਜ ਨੌਜਵਾਨਾਂ ਵੱਲੋਂ ਜਾ ਕੇ ਹੂਟਿੰਗ ਕੀਤੀ ਸੀ ਜਿਨ੍ਹਾਂ ਦਾ ਪਿੱਛਾ ਕਰਨ ਲੱਗੇ ਪਿੰਨ ਵਾਸੀ ਜਿਸ ਵਿੱਚ ਸਿੰਦਰਪਾਲ ਸਨੋਹਨਸ ਰਾਜ ਅਤੇ ਪ੍ਰਦੀਪ ਦੀਪੂ ਸਨੋਹਨ ਲਾਲ ਅਤੇ ਇਸ ਦਾ ਭਰਾ ਸੁਖਵਿੰਦਰ ਸੋਮਨ ਜੋ ਇੰਜਰ ਹੋਏ ਸਨ ਜਿਸ ਤੇ ਅਸੀਂ ਸੁਖਵਿੰਦਰ ਸੋਮਨ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਸੀ 229 ਨੰਬਰ 31 17 8 24 ਅੰਦਰ ਸੈਕਸ਼ਨ 109 118 ਪਾਰਟ 1 190 191 ਪਾਰਟ 3 ਜਿਸ ਵਿੱਚ ਅਸੀਂ ਹੁਣ ਤੱਕ ਤਿੰਨ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਜਿਸ ਵਿੱਚ ਕਰਨ ਕੁਮਾਰ ਵਿਸ਼ਾਲ ਅਤੇ ਸਾਹਿਲ ਵਾਸੀ ਗੰਨਾਪਿੰਡ ਅਤੇ ਦੋ ਇਹਨਾਂ ਦੇ ਸਾਥੀ ਜਿਹੜੇ ਉਹ ਫਰਾਰ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਈ ਠੀਕ ਹੈ ਸਰ ਇਹਨਾਂ ਦਾ ਪਹਿਲਾ ਵੀ ਮੁਕੱਦਮਾ ਹੈ ਜੀ ਸਰ ਕੋਈ ਨੇ ਇਹ ਪਹਿਲਾ ਮਕਦਮਾ ਦਰਜ ਹੋਇਆ ਹੈ ਇਹਨਾਂ ਦੇ ਖਿਲਾਫ ਇਹ ਤਿੰਨੇ ਜੇ ਨੌਜਵਾਨ ਨੇ 19 ਤੋਂ 20 21 ਸਾਲ ਦੀ ਏਜ ਹੈ ਇਹਨਾਂ ਦੀ ਜੀ ਜੋ ਇੱਕ ਗੈਂਗਵਾਰ ਲੜਾਈ ਵਿੱਚ ਪਗੀ ਪਈ ਗਏ ਆ ਰੰਜਸ਼ ਰੰਜਸ਼ ਨਾਲ ਕੀ ਦਿਆ ਪਰ ਲੱਗਾ ਕੁਝ ਰੰਜਸ਼ ਇਹਨਾਂ ਦੀ ਜੋ ਇੱਕ ਕਿਸੇ ਹੋਰ ਨੌਜਵਾਨ ਨੂੰ ਜਿਸ ਦਾ ਨਾਮ ਦੀਪੀ ਮਾਹਲਪੁਰ ਦਾ ਜੀ ਜੋ ਇਹ ਫੀਲਕੀਆਂ ਨੇ ਪਿੰਡ ਵਿੱਚ ਆ ਕੇ ਵਸਿਆ ਹੋ ਰਿਹਾ ਉਸ ਨਾਲ ਇਹਨਾਂ ਦੀ ਰੰਜਿਸ਼ ਸੀ ਉਹਨੂੰ ਸੱਟਾਂ ਮਾਰਨ ਗਏ ਸੀ ਲੇਕਿਨ ਉਹ ਘਰ ਨਹੀਂ ਮਿਲਿਆ ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਜੀ ਤਾਂ ਇਹਨਾਂ ਨੂੰ ਪਿੰਡ ਵਾਸੀਆਂ ਨੇ ਵੈਸੇ ਪੁੱਛਿਆ ਸੀ ਕਿ ਤੁਸੀਂ ਕਿਉਂ ਸ਼ਕੀ ਹਾਲਤ ਵਿੱਚ ਫਿਰਦੇ ਆ ਜੀ ਤੇ ਇਹਨਾਂ ਉਹਨਾਂ ਦੇ ਨਾਲ ਟਕਰਾਰ ਹੋਣ ਕੇ ਉਹਨਾਂ ਦੇ ਸੱਟਾਂ ਮਾਰ ਕੇ ਉਹਨਾਂ ਨੂੰ ਚੁਕੰਤਾ